ਜਦੋਂ ਨਾਮ ਜਪਦਾ, ਸੇਵਾ ਸਿਮਰਨ ਦੇ ਸਿਧਾਂਤ ਨਾਲ ਜੁੜਦਾ ਹੈ, ਕਿਉਂਕਿ ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਸਤਿਗੁਰੂ ਕੀ ਸੇਵਨਾ ਕੀਤੀਆਂ ਅੰਤ ਗਿਆ ਪਛਤਾਈ। ਇਸ ਦਾ ਮਤਲਬ ਹੈ ਗੁਰੂ ਨੇ ਕੁਝ ਸਮਝਾਇਆ। ਪਾਤਸ਼ਾਹ ਕਹਿੰਦੇ ਸੇਵਾ ਨਹੀਂ ਕੀਤੀ, ਸਿਮਰਨ ਦੇ ਸਿਧਾਂਤ ਨਾਲ ਨਹੀਂ ਜੁੜਿਆ, ਫਿਰ ਪਛਤਾਵਾ ਹੀ ਪੱਲੇ ਰਹਿਣਾ, ਫਿਰ ਜੀਵਨ ਜਿਹੜਾ ਹੈ ਨਾਮ ਤੋਂ ਸੱਖਣਾ ਹੋਣਾ ਤੇਰਾ ਰਹਿਣਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਆਪਣੀ ਕਿਰਪਾ ਕਰੇ ਗੁਰ ਪਾਈਐ ਵਿੱਚੋਂ ਆਪ ਗਵਾਈ। ਕਹਿੰਦੇ ਜਿਹੜੇ ਸਿਮਰਨ ਦੇ ਸਿਧਾਂਤ ਨਾਲ ਜੁੜ ਜਾਂਦੇ ਨੇ, ਸੇਵਾ ਦੇ ਸਿਧਾਂਤ ਨਾਲ ਜੁੜ ਜਾਂਦੇ ਨੇ। ਧਿਆਨ ਦੇਣਾ, ਸਿੱਖੀ ਦਾ ਪਹਿਲਾ ਸਬਕ ਹੀ ਸੇਵਾ ਤੇ ਸਿਮਰਨ ਹੈ। ਸਿੱਖੀ ਸਿਧਾਂਤ ਹੀ ਸੇਵਾ ਤੇ ਸਿਮਰਨ ਤੋਂ ਸ਼ੁਰੂ ਹੁੰਦਾ ਹੈ, ਕਿਉਂਕਿ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜਿਹੜੇ ਤਿੰਨ ਸਿਧਾਂਤ, ਬੜੇ ਸਰਲ ਸਿਧਾਂਤ ਸਿੱਖਾਂ ਨੂੰ ਦਿੱਤੇ ਨੇ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਇਹ ਤਿੰਨੇ ਸਿਧਾਂਤ ਵੈਸੇ ਜੀਵਨ ਦੇ ਅੰਦਰ ਸੁਖੈਣ ਵੀ ਬੜੇ ਨੇ, ਪਰ ਜਦੋਂ ਮਨੁੱਖ ਮਨ ਦੀ ਮੱਤ ਪਿੱਛੇ ਲੱਗਦਾ, ਫਿਰ ਇਸ ਨੂੰ ਔਖਾ ਵੀ ਬੜਾ ਭਾਸਦਾ। ਤੇ ਸਿੱਖ, ਮੈਂ ਆਪ ਜੀ ਦੇ ਨਾਲ ਬੇਨਤੀ ਸਾਂਝੀ ਕੀਤੀ ਕਿ ਜੀਵਨ ਦੇ ਅੰਦਰ ਸੇਵਾ ਤੇ ਸਿਮਰਨ ਦੀ ਬੜੀ ਮਹੱਤਤਾ ਹੈ। ਭਾਗਾਂ ਵਾਲੇ ਗੁਰਸਿੱਖੋ, ਜਦੋਂ ਸਿੱਖ ਸ਼ਬਦ ਨੂੰ ਆਪਾਂ ਅੰਗਰੇਜ਼ੀ ਦੇ ਅੰਦਰ ਲਿਖਦੇ ਹਾਂ, ਪੜ੍ਹਦੇ ਹਾਂ, ਆਪ ਸਾਰੇ ਪੜ੍ਹੇ ਲਿਖੇ ਸੱਜਣ ਬੈਠੇ ਹੋ ਤੇ ਚੈਨਲ ਦੇ ਮਾਧਿਅਮ ਰਾਹੀਂ ਵੀ ਆਪ ਪੜ੍ਹੇ ਲਿਖੇ ਸੱਜਣ ਵਿਚਾਰ ਸੁਣ ਰਹੇ ਹੋ। ਸਿੱਖ ਸ਼ਬਦ ਨੂੰ ਜਦੋਂ ਆਪਾਂ ਅੰਗਰੇਜ਼ੀ ਦੇ ਅੰਦਰ ਲਿਖੀਏ, ਚਾਰ ਵਰਡ ਆਉਂਦੇ ਨੇ, ਚਾਰ ਅੱਖਰ ਨੇ। ਪਹਿਲਾ ਅੱਖਰ ਹੈ ਐਸ, ਦੂਜਾ ਅੱਖਰ ਹੈ ਆਈ, ਤੀਜਾ ਅੱਖਰ ਹੈ ਕੇ ਤੇ ਚੌਥਾ ਅੱਖਰ ਹੈ ਐਚ। ਇਸ ਚਾਰ ਅੱਖਰਾਂ ਦੇ ਸਮੂਹ ਨਾਲ ਅੰਗਰੇਜ਼ੀ ਦੇ ਅੰਦਰ ਸਿੱਖ ਬਣਦਾ ਹੈ। ਤੇ ਇਹਨਾਂ ਚਾਰੇ ਅੱਖਰਾਂ ਦੇ ਵਿਦਵਾਨ ਸੱਜਣਾ ਨੇ ਵੱਖ-ਵੱਖ ਅਰਥ ਕੀਤੇ ਨੇ। ਪਹਿਲਾ ਅੱਖਰ ਹੈ ਐਸ, ਐਸ ਤੋਂ ਭਾਵ ਹੈ ਸੇਵਾ। ਤੇ ਪਾਤਸ਼ਾਹ ਜੀ ਨੇ ਅੱਜ ਦੇ ਬਚਨਾਂ ਦੇ ਅੰਦਰ ਵੀ ਇਹ ਬਚਨ ਕੀਤਾ ਨਾ, ਸਤਿਗੁਰੂ ਕੀ ਸੇਵਨਾ ਕੀਤੀਆਂ, ਸੇਵਾ ਨਾ ਕੀਤੀਆਂ, ਤੇ ਸੇਵਾ ਤੋਂ ਬਿਨਾਂ ਸਿੱਖ ਦਾ ਜੀਵਨ ਸ਼ੁਰੂ ਹੀ ਨਹੀਂ ਹੁੰਦਾ। ਪਾਤਸ਼ਾਹ ਜੀ ਦੇ ਬਚਨ ਆਪਾਂ ਪੜ੍ਹਨੇ ਆ ਬਾਣੀ ਦੇ ਅੰਦਰ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਗੁਰੂ ਪਾਤਸ਼ਾਹ ਮਹਾਰਾਜ ਇਸ ਕਰਕੇ ਪਹਿਲਾ ਅੱਖਰ ਸੇਵਾ ਵਾਸਤੇ ਪ੍ਰੇਰਣਾ ਦਿੱਤਾ ਹੈ, ਸਿਮਰਨ ਵਾਸਤੇ ਪ੍ਰੇਰਣਾ ਦਿੱਤਾ ਹੈ। ਦੂਜਾ ਅੱਖਰ ਹੈ ਸਿੱਖ ਦੇ ਅੰਦਰ ਆਈ। ਆਈ ਤੋਂ ਭਾਵ ਵਿਦਵਾਨ ਸੱਜਣਾ ਨੇ ਲਿਆ ਆਜ਼ਾਦ, ਇੰਡੀਪੈਂਡੈਂਟ। ਸਿੱਖ ਦਾ ਆਜ਼ਾਦ ਹੋਣਾ ਅੰਤਾਂ ਦਾ ਜ਼ਰੂਰੀ ਹੈ। ਸਿੱਖ ਨਾ ਕਿਸੇ ਦਾ ਫੋਕਾ ਭੈ ਮੰਨਦਾ ਤੇ ਨਾ ਕਿਸੇ ਨੂੰ ਫੋਕਾ ਭੈ ਸਿੱਖ ਦਿੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਦੇ ਬਚਨਾਂ ਵੱਲ ਆਪਾਂ ਨਜ਼ਰ ਮਾਰੀਏ, ਸਤਿਗੁਰੂ ਜੀ ਦਾ ਸਾਢੇ ਤਿੰਨ ਸੌ ਸਾਲਾ ਕੌਮ ਮਨਾ ਰਹੀ ਹੈ ਮਹਾਨ ਸ਼ਹੀਦੀ ਦਿਹਾੜਾ, ਸ਼ਤਾਬਦੀ ਸਮਾਗਮ।
ਗੁਰੂ ਜੀ ਦੇ ਤਾਂ ਬਚਨ ਹੀ ਨੇ ਪਾਵਨ ਬਾਣੀ ਦੇ ਅੰਦਰ ਸਿੱਖ ਵਾਸਤੇ, ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਗੁਰੂ ਤੇਗ ਬਹਾਦਰ ਸਾਹਿਬ ਤਾਂ ਸਪਸ਼ਟ ਕਹਿ ਰਹੇ ਆ ਵੀ ਅਸਲ ਦੇ ਅੰਦਰ ਗਿਆਨਵਾਨ ਜਾਂ ਸਿੱਖ ਉਹ ਹੈ ਜਿਹੜਾ ਸਰੀਰ ਨਾ ਕਿਸੇ ਦਾ ਫੋਕਾ ਭੈ ਮੰਨਦਾ ਤੇ ਨਾ ਕਿਸੇ ਦੇ ਆਪਣਾ ਫੋਕਾ ਪ੍ਰਭਾਵ ਪਾਉਣ ਦਾ ਯਤਨ ਹੀ ਕਰਦਾ। ਤੇ ਤੀਸਰਾ ਅੱਖਰ ਹੈ ਭਾਗਾਂ ਵਾਲਿਓ ਸਿੱਖ ਦਾ ਕੇ। ਕੇ ਤੋਂ ਭਾਵ ਹੈ ਕਾਈਂਡਨੈਸ, ਦਿਆਲਤਾ। ਸਿੱਖ ਦੇ ਅੰਦਰ ਦਿਆਲ ਦਿਆਲਤਾ ਹੋਣੀ ਵੀ ਜ਼ਰੂਰੀ ਹੈ। ਸੱਚ ਜਾਣਿਓ ਕੋਈ ਵੀ ਧਰਮੀ ਬੰਦਾ ਹੈ, ਇੱਕ ਸਿੱਖ ਦੀ ਗੱਲ ਆਪਾਂ ਨਾ ਕਰੀਏ, ਅਸਲ ਦੇ ਅੰਦਰ ਦੁਨੀਆ ਤੇ ਕੋਈ ਵੀ ਧਰਮੀ ਬੰਦਾ ਉਸ ਦੇ ਅੰਦਰ ਇਹ ਗੁਣ ਲਾਜ਼ਮੀ ਹੋਣਾ ਚਾਹੀਦਾ। ਤੇ ਸਿੱਖ ਦੇ ਅੰਦਰ ਤਾਂ ਦਿਆਲੂਪੁਣਾ ਸਤਿਗੁਰੂ ਜੀ ਨੇ ਭਰਿਆ। ਅੱਜ ਜਿਸ ਮਹਾਨ ਸਤਿਗੁਰੂ ਜੀ ਦੇ ਦਰਬਾਰ ਅੰਦਰ ਆਪਾਂ ਬੈਠੇ ਆ, ਉਸ ਸਤਿਗੁਰੂ ਜੀ ਨੇ ਜਦੋਂ ਸੋਲਾਂ ਸੌ ਨੜਿਨਵੇਂ ਵਾਲੀ ਵਿਸਾਖੀ ਵਾਲੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਖਾਲਸੇ ਦੀ ਸਿਰਜਣਾ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੇ ਅੰਦਰ ਪਹਿਲੇ ਜਿਹੜੇ ਸਿੱਖ ਨੇ ਆਪਣਾ ਸਿਰ ਰੱਖਿਆ, ਉਹ ਭਾਈ ਦਇਆ ਰਾਮ ਨੇ ਰੱਖਿਆ। ਹੁਣ ਵੇਖੋ ਬਣਤਰ ਕਿੰਨੀ ਵਧੀਆ। ਜੇ ਪੰਜ ਪਿਆਰਿਆਂ ਦੇ ਨਾਮ ਲਈਏ ਨਾ, ਕਿਉਂਕਿ ਮੇਰੇ ਕੋਲ ਅੱਜ ਸਮਾਂ ਵੀ ਇੰਨਾ ਨਹੀਂ, ਚਲੋ ਸਮਾਂ ਹੋਇਆ ਮੈਂ ਵਿਚਾਰ ਕਰਨ ਦਾ ਯਤਨ ਇੱਧਰ ਵੀ ਕਰਾਂਗਾ। ਤੇ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਸਾਹਿਬ ਜਪ ਜੀ ਸਾਹਿਬ ਦੇ ਅੰਦਰ, ਜਪ ਬਾਣੀ ਦੇ ਅੰਦਰ ਪਾਤਸ਼ਾਹ ਜੀ ਨੇ ਕਿਹਾ ਨਾ, ਸਤਿਗੁਰੂ ਕਹਿੰਦੇ ਧੌਲ ਧਰਮ ਦਇਆ ਕਾ ਪੂਤ। ਇਸ ਦਾ ਮਤਲਬ ਹੈ ਪਾਤਸ਼ਾਹ ਜੀ ਨੇ ਕਿਹਾ ਜਿਹੜਾ ਧਰਮ ਹੈ ਉਹ ਦਇਆ ਦਾ ਪੁੱਤਰ ਹੈ। ਹੁਣ ਉਧਰ ਵੇਖੋ ਸੋਲਾਂ ਸੌ ਨੜਿਨਵੇਂ ਵਾਲੀ ਵਿਸਾਖੀ ਵਾਲੇ ਦਿਨ ਪਾਤਸ਼ਾਹ ਜੀ ਨੇ ਜਿਹੜਾ ਕੌਤਕ ਰਚਿਆ ਹੈ, ਖਾਲਸੇ ਦੀ ਸਿਰਜਣਾ ਕੀਤੀ, ਪਹਿਲਾਂ ਦਇਆ ਆਈ, ਫਿਰ ਜਦੋਂ ਦਇਆ ਆਈ ਫਿਰ ਧਰਮ ਪ੍ਰਵੇਸ਼ ਕਰਵਾ ਦਿੱਤਾ। ਜਦੋਂ ਇਹ ਦੋਵੇਂ ਗੁਣ ਬੱਝੇ ਖਾਲਸੇ ਨੂੰ ਤਿਆਰ ਕਰਨ ਵਾਸਤੇ, ਸਭ ਤੋਂ ਪਹਿਲਾਂ ਸਤਿਗੁਰੂ ਜੀ ਨੇ ਦਇਆ ਨੂੰ ਚੁਣਿਆ। ਇਸ ਕਰਕੇ ਧਿਆਨ ਰੱਖਣਾ, ਦਇਆ ਜਿਹੜੀ ਹੈ ਉਹ ਅੰਤਾਂ ਦੀ ਜ਼ਰੂਰੀ ਹੈ। ਖਾਲਸੇ ਦੇ ਅੰਦਰ ਵੀ ਦਇਆ ਹੋਣੀ ਚਾਹੀਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਭ ਤੋਂ ਪਹਿਲਾਂ ਦਇਆ ਆਈ, ਫਿਰ ਧਰਮ ਨੇ ਪ੍ਰਵੇਸ਼ ਕੀਤਾ, ਫਿਰ ਜਦੋਂ ਦੋਵੇਂ ਗੁਣ ਆਏ ਦਇਆ ਤੇ ਧਰਮ ਬਣਿਆ, ਫਿਰ ਅੰਦਰ ਹਿੰਮਤ ਪੈਦਾ ਹੋ ਗਈ। ਸਤਿਗੁਰੂ ਜੀ ਦੀ ਬਣਤ ਐਸੀ ਬਣੀ, ਪੰਜੇ ਪਿਆਰਿਆਂ ਦੇ ਜਿਹੜੇ ਨੇਮ ਨੇ, ਨਾਮ ਨੇ ਸੰਸਾਰ ਦੇ ਅੰਦਰ, ਉਹ ਵੀ ਸਾਨੂੰ ਬੜੀਆਂ ਸੇਧਾਂ ਦਿੰਦੇ ਨੇ। ਇਹਨਾਂ ਤੋਂ ਸੰਸਾਰ ਦੇ ਅੰਦਰ ਇੱਕ ਬੜਾ ਵੱਡਾ ਮੈਸੇਜ ਸਾਨੂੰ ਮਿਲਦਾ ਹੈ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਉਸ ਤੋਂ ਉਪਰੰਤ ਜਦੋਂ ਹਿੰਮਤ ਆਉਂਦੀ ਹੈ, ਫਿਰ ਮਨੁੱਖ ਮੋਹ ਘੱਟ ਕਰ ਲੈਂਦਾ ਹੈ। ਮੋਹ ਕਮ, ਫਿਰ ਮੋਹਕਮ ਸਿੰਘ ਚੌਥੇ ਪਿਆਰੇ ਦਾ ਪਾਵਨ ਨਾਮ ਹੈ। ਦਇਆ, ਧਰਮ, ਹਿੰਮਤ, ਜਦੋਂ ਇਹ ਤਿੰਨੇ ਗੁਣ ਆਏ ਫਿਰ ਮੋਹ ਘੱਟ ਹੋ ਗਿਆ। ਤੇ ਮੋਹ ਘੱਟ ਕਰਨਾ ਹੀ ਬਸ ਸੰਸਾਰ ਤੇ ਪਰਮਾਤਮਾ ਦੇ ਨੇੜੇ ਲੱਗਣ ਦੀ ਨਿਸ਼ਾਨੀ ਹੈ। ਤੇ ਪਾਤਸ਼ਾਹ ਜੀ ਨੇ ਕਿਹਾ, ਜਦੋਂ ਇਹ ਚਾਰ ਗੁਣ ਆ ਗਏ, ਮੋਹ ਘੱਟ ਹੋ ਗਿਆ, ਫਿਰ ਕੀ ਹੋਏਗਾ? ਸਤਿਗੁਰੂ ਕਹਿੰਦੇ ਫਿਰ ਸਾਹਿਬ, ਫਿਰ ਉਸ ਅਕਾਲ ਪੁਰਖ ਵਰਗਾ ਹੀ ਰੂਪ ਹੋ ਜਾਏਗਾ, ਉਸ ਅਕਾਲ ਪੁਰਖ ਦਾ ਰੂਪ ਹੀ ਹੋ ਜਾਏਗਾ। ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਖੈਰ, ਕਾਈਂਡਨੈਸ ਦੀ ਗੱਲ ਆਈ, ਦਿਆਲਤਾ ਦੀ ਗੱਲ ਆਈ, ਤੇ ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਅੰਦਰ ਵੀ ਉਦਾਹਰਣ ਦਿੱਤੀ ਹੈ ਵੀ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਵੇਖੋ ਕਿੰਨੀ ਮਹਾਨਤਾ ਦਿੱਤੀ ਪਾਤਸ਼ਾਹ ਜੀ ਨੇ। ਤੇ ਆਖਰੀ ਅੱਖਰ ਹੈ ਭਾਗਾਂ ਵਾਲਿਓ, ਜਦੋਂ ਇੰਗਲਿਸ਼ ਦੇ ਅੰਦਰ ਸਿੱਖ ਸ਼ਬਦ ਆਪਾਂ ਲਿਖਨੇ ਐਚ ਹੋਨੈਸਟ, ਇਸ ਤੋਂ ਲਿਆ ਭਾਵ, ਹੋਨੈਸਟ ਤੋਂ ਭਾਵ ਹੈ ਇਮਾਨਦਾਰ। ਸਿੱਖ ਨੂੰ ਆਪਣੇ ਧਰਮ ਦੇ ਪ੍ਰਤੀ ਇਮਾਨਦਾਰ ਵੀ ਹੋਣਾ ਚਾਹੀਦਾ, ਇਮਾਨਦਾਰੀ ਵੀ ਜ਼ਰੂਰੀ ਹੈ, ਕੇਵਲ ਵਿਖਾਵੇ ਦਾ ਸਿੱਖ ਨਹੀਂ, ਕਿਉਂਕਿ ਗੁਰੂ ਅਰਜਨ ਸਾਹਿਬ ਨੇ ਸਮਝਾਇਆ ਹੈ ਇੱਥੇ ਕਿ ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ।